ਹਾਂਜੀ, ਗ੍ਰਿਫਤਾਰੀ ਦੇ ਰਹੇ ਆ ਜੀ, ਇਹ ਸਾਨੂੰ ਗਾਂਹ ਨਹੀਂ ਨਿਕਲਦੇ।
ਪੰਜਾਬ ਸਰਕਾਰ ਮੁਰਦਾਬਾਦ।
ਤਾਂ ਗ੍ਰਿਫਤਾਰੀ ਕਰਕੇ ਲੈ ਕੇ ਜਾ ਰਹੇ ਨੇ ਇੱਥੋਂ ਕਿਸਾਨਾਂ ਨੂੰ। ਤਸਵੀਰਾਂ ਦੇਖ ਸਕਦੇ ਹੋ ਕਿ ਗ੍ਰਿਫਤਾਰ ਕਰ ਲਿਆ। ਬਾਪੂ, ਗ੍ਰਿਫਤਾਰੀ ਦੇਤੀ?
ਹਾਂਜੀ, ਗ੍ਰਿਫਤਾਰੀਆਂ।
ਥਾਣੇ ਲੈ ਕੇ ਜਾਂਦੇ ਆ, ਕੀ ਪਤਾ ਇਹ ਕੁਝ ਵੀ ਕਰ ਸਕਦੇ ਆ ਸਾਡੇ ਨਾਲ। ਇਹਨਾਂ ਦੇ ਤੇ ਸਾਨੂੰ ਯਕੀਨ ਹੀ ਹੈ ਨਹੀਂ।
ਇਹ ਮੁੱਖ ਮੰਤਰੀ ਤਾਂ ਕਹਿੰਦੇ ਕਿ ਕਿਸਾਨਾਂ ਦਾ ਮੁੰਡਾ, ਫਿਰ ਪੁਲਿਸ ਹੁਣ ਗ੍ਰਿਫਤਾਰ ਕਿਉਂ ਕਰ ਰਹੀ ਹੈ ਕਿਸਾਨਾਂ ਨੂੰ?
ਕਿਸਾਨਾਂ ਦਾ ਮੁੰਡਾ ਹੈ ਹੀ ਨਹੀਂ, ਉਹ ਹੈ ਹੀ ਨਹੀਂ ਕਿਸਾਨਾਂ ਦਾ ਮੁੰਡਾ, ਉਹ ਬਹੁਤ ਗੰਦਾ ਘਟੀਆ ਕਿਸਮ ਦਾ ਇਨਸਾਨ ਹੈ।
ਕਿਸਾਨਾਂ ਦਾ ਪੁੱਤ ਹੁੰਦਾ ਜੀ, ਉਹਨਾਂ ਨੂੰ Chandigarh ਚਲੇ ਜਾਣ ਦਿੰਦਾ। ਅਸੀਂ ਕਿਹੜਾ ਕੋਈ ਉੱਥੇ ਕੋਈ ਧੱਕੇਸ਼ਾਹੀ ਕਰਨ ਲੱਗੇ ਸੀ।
ਸ਼ਾਂਤਮਈ ਬੈਠੇ ਸੀ, ਸਾਈਡ ਤੇ ਬੈਠੇ ਸੀ, ਇਹ ਸਾਨੂੰ ਸ਼ਾਂਤਮਈ ਵੀ ਨਹੀਂ ਬੈਠਣ ਦਿੰਦੇ। ਇਹਨਾਂ ਨੇ ਵੈਸੇ Bhagwant Mann ਦੀ ਗੰਦੀ ਕਰਤੂਤ ਹੈ ਇਹ, ਦੇਖ ਲਓ। ਹੁਣ ਸਾਨੂੰ ਇਹ ਸ਼ਾਂਤਮਈ ਬੈਠਿਆਂ ਨੂੰ ਵੀ, ਖੜਿਆਂ ਨੂੰ ਵੀ ਨਹੀਂ, ਇੱਥੇ ਬੈਠਣ ਵੀ ਨਹੀਂ ਦਿੱਤਾ।
ਤਾਂ ਮੋਗਾ ਲੁਧਿਆਣਾ ਰੋਡ ਤੇ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਸੀ ਸਾਈਡ ਤੇ ਬੈਠੇ ਕਿਸਾਨ, ਜਦੋਂ ਉਹਨਾਂ ਨੂੰ ਰੋਕਿਆ ਗਿਆ ਤਾਂ ਉਸ ਤੋਂ ਬਾਅਦ ਜਿਹੜਾ ਪ੍ਰਸ਼ਾਸਨ ਹੈ ਉਹਨਾਂ ਦੇ ਕੋਲ ਹੈ, ਹੁਣ ਗੱਲਬਾਤ ਚੱਲ ਰਹੀ ਹੈ ਆਪਸ ਦੇ ਵਿੱਚ। ਤਾਂ ਕਿਸਾਨਾਂ ਦਾ ਕਹਿਣਾ ਕਿ ਅਸੀਂ ਗ੍ਰਿਫਤਾਰੀ ਦੇਣੀ ਮਨਜ਼ੂਰ ਕਰਾਂਗੇ, ਘਰੇ ਜਾਣਾ ਨਾ, ਅਸੀਂ ਘਰੇ ਜਾਣਾ, ਜੇਕਰ ਤੁਸੀਂ ਸਾਨੂੰ Chandigarh ਨਹੀਂ ਜਾਂਦੇ ਤਾਂ ਅਸੀਂ ਆਪਣੀ ਜਿਹੜੀ ਗ੍ਰਿਫਤਾਰੀ ਦੇਵਾਂਗੇ। ਤਾਂ ਹੁਣ ਪੁਲਿਸ ਹੈ ਜਿਹੜੀ, ਪ੍ਰਸ਼ਾਸਨ ਹੈ ਜਿਹੜਾ, ਉਹ ਕਿਸਾਨਾਂ ਨੂੰ ਗ੍ਰਿਫਤਾਰ ਕਰ ਰਿਹਾ, ਉਹਨਾਂ ਨੂੰ ਲੈ ਕੇ ਜਾ ਰਿਹਾ। ਤਾਂ ਤਸਵੀਰਾਂ ਦੇਖ ਸਕਦੇ ਹੋ ਕਿ ਪੁਲਿਸ ਦੇ ਵੱਲੋਂ ਹਾਂ
ਆ ਟਰੈਕਟਰ ਖੜੇ ਆ, ਇਹਨਾਂ ਤੇ ਬਹਿ ਜਾਓ।
ਖਿੱਚ ਕੇ ਲੈ ਜਾਓ, ਲੈ ਕੇ ਜਾਣਾ ਤਾਂ ਯਾਰ ਨਹੀਂ, ਗਾਂਹ ਨੂੰ ਚੱਲੋ।
ਨਹੀਂ, ਗਾਂਹ ਨੂੰ ਚੱਲੋ ਯਾਰ ਫਿਰ।
ਗਾਂਹ ਨੂੰ ਚੱਲੋ ਫਿਰ।
ਉਹ ਨਹੀਂ ਯਾਰ, ਇਹ ਨਹੀਂ। ਪੰਜਾਬ ਸਰਕਾਰ ਮੁਰਦਾਬਾਦ,
ਪੰਜਾਬ ਸਰਕਾਰ ਮੁਰਦਾਬਾਦ,
ਮੋਰਚਾ ਜਿੰਦਾਬਾਦ।
ਗ੍ਰਿਫਤਾਰੀ ਦੇ ਰਹੇ ਹੋ?
ਹਾਂਜੀ, ਗ੍ਰਿਫਤਾਰੀ ਦੇ ਰਹੇ ਆ ਜੀ, ਇਹ ਸਾਨੂੰ ਗਾਂਹ ਨਹੀਂ ਨਿਕਲਦੇ। ਮੁਰਦਾਬਾਦ,
ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ,
ਗ੍ਰਿਫਤਾਰੀ ਕਰਕੇ ਲੈ ਕੇ ਜਾ ਰਹੇ ਨੇ ਇੱਥੋਂ ਕਿਸਾਨਾਂ ਨੂੰ। ਤਸਵੀਰਾਂ ਦੇਖ ਸਕਦੇ ਹੋ ਕਿ ਗ੍ਰਿਫਤਾਰ ਕਰ ਲਿਆ। ਬਾਪੂ, ਗ੍ਰਿਫਤਾਰੀ ਦੇਤੀ?
ਹਾਂਜੀ, ਗ੍ਰਿਫਤਾਰੀਆਂ।
ਕਿਉਂ?
ਬਸ ਇਹ ਨਹੀਂ ਜਾਣ ਦੇਣਾ ਗਾਹਾਂ।
ਪ੍ਰਦਰਸ਼ਨ ਨਹੀਂ ਕਰਨ ਦੇਣਾ ਇੱਥੇ?
ਨਹੀਂ ਕਰਨ ਦੇਣਾ।
ਸ਼ਾਂਤਮਈ ਸਾਈਡ ਤੇ।
ਕੋਈ ਨਹੀਂ, ਕਰ ਲਾਂਗੇ, ਸਵੇਰੇ ਪਰਸੋਂ ਕਰ ਲਾਂਗੇ।
ਕੱਲ ਨੂੰ ਆਉਂਗੇ ਫਿਰ ਵਾਪਸ ਆਉਂਗੇ ਹੁਣ?
ਆ ਵਾਪਸ ਕਿੱਥੇ, ਇੱਥੇ ਹੀ ਜਾਣਾ ਕਿੱਥੇ ਆ?
ਠੀਕ ਹੈ, ਤਾਂ ਜਿਹੜਾ ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜਾ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਬੱਸ ਦੇ ਵਿੱਚ ਭਰ ਕੇ ਥਾਣੇ ਵਿੱਚ ਲਿਜਾਇਆ ਜਾ ਰਿਹਾ। ਗੱਲਬਾਤ ਕਰਦੇ ਹਾਂ, ਜਿਹੜੇ ਹੋਰ ਵੀ ਕਿਸਾਨ ਇੱਥੇ ਮੌਜੂਦ ਨੇ ਤਾਂ ਬੱਸ ਦੇ ਵਿੱਚ ਲੈ ਕੇ ਜਾ ਰਹੇ ਨੇ।
ਖੜਾ ਰਹਿਣ ਦੇ ਜੈਸੇ, ਖੜਾ ਰਹਿਣ ਦੇ, ਖੜਾ ਰਹਿਣ ਦੇ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਤਾਂ ਕਿਸਾਨਾਂ ਦਾ ਪੁੱਤ ਹੈ, ਕਿਸਾਨਾਂ ਨੂੰ ਗ੍ਰਿਫਤਾਰ ਕਰ
ਕਿਸਾਨਾਂ ਨੂੰ ਗ੍ਰਿਫਤਾਰ ਕਰਾਉਂਦਾ ਜੀ।
ਕਿਸਾਨਾਂ ਦਾ ਪੁੱਤ ਹੁੰਦਾ ਜੀ, ਉਹਨਾਂ ਨੂੰ Chandigarh ਚਲੇ ਜਾਣ ਦਿੰਦਾ। ਅਸੀਂ ਕਿਹੜਾ ਕੋਈ ਉੱਥੇ ਕੋਈ ਧੱਕੇਸ਼ਾਹੀ ਕਰਨ ਲੱਗੇ ਸੀ, ਕੋਈ ਭੰਨ ਤੋੜ ਨਹੀਂ ਸੀ ਕਰਨ ਲੱਗੇ, ਸ਼ਾਂਤਮਈ ਪ੍ਰੋਟੈਸਟ ਸੀਗਾ।
ਅੱਛਾ, ਕੇਂਦਰ ਤੁਹਾਨੂੰ ਦਿੱਲੀ ਨਹੀਂ ਜਾਣ ਦੇ ਰਿਹਾ ਉੱਥੇ ਤੇ ਪੰਜਾਬ ਪੁਲਿਸ ਤੁਹਾਨੂੰ ਇੱਥੇ ਨਹੀਂ ਜਾਣ ਦੇ Chandigarh.
ਪੰਜਾਬ ਪੁਲਿਸ ਆ ਬਈ ਜਿਹੜਾ ਹੈਗਾ ਉਹਨਾਂ ਦਾ ਜਿਹੜਾ ਦੋਗਲਾ ਪੰਥੀ ਆ ਇਹ। ਪੁਲਿਸ ਪ੍ਰਸ਼ਾਸਨ ਮੁਰਦਾਬਾਦ,
ਤਾਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਲਗਾਤਾਰ ਗ੍ਰਿਫਤਾਰ ਕੀਤਾ ਜਾ ਰਿਹਾ ਜਿੰਨੇ ਵੀ ਇੱਥੇ ਕਿਸਾਨ ਮੌਜੂਦ ਸੀਗੇ, ਸੜਕ ਦੇ ਕਿਨਾਰੇ ਬੈਠੇ ਸੀਗੇ। ਜਿਵੇਂ ਇਹਨਾਂ ਨੂੰ ਕਿਹਾ ਗਿਆ ਕਿ ਸੜਕ ਦੇ ਕਿਨਾਰੇ ਬੈਠ ਕੇ ਜਿਹੜਾ ਪ੍ਰਦਰਸ਼ਨ ਕਰਨਾ, ਤਾਂ ਉਹਨਾਂ ਦੀਆਂ ਟਰੈਕਟਰ ਟਰਾਲੀਆਂ ਦੇਖ ਸਕਦੇ ਹੋ ਕਿ ਇੱਥੇ ਖੜੀਆਂ ਨੇ। ਤਾਂ ਜਿਹੜੇ ਕਿਸਾਨ ਨੇ ਉਹਨਾਂ ਨੂੰ ਬੱਸ ਦੇ ਵਿੱਚ ਬਹਾ ਲਿਆ ਗਿਆ ਪੁਲਿਸ ਦੇ ਵੱਲੋਂ। ਤਾਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਜਿਹੜੀ ਅੱਜ ਤਾਂ ਗ੍ਰਿਫਤਾਰ ਕਰ ਲਿਆ ਤੁਹਾਨੂੰ ਸਾਰਿਆਂ ਨੂੰ ਜੀ?
ਹਾਂਜੀ।
ਗ੍ਰਿਫਤਾਰੀ ਦੇ ਰਹੇ ਹੁਣ ਸਾਰੇ ਜਣੇ?
ਹਾਂਜੀ, ਲੈ ਕੇ ਜਾਂਦੇ ਆ ਸਾਨੂੰ।
ਹਾਂ, ਥਾਣੇ ਲੈ ਕੇ ਜਾ ਰਹੇ ਕਿ ਪਤਾ ਕਿ ਜੇਲ੍ਹ ਵੀ ਭੇਜ ਸਕਦੇ ਆ?
ਹਾਂਜੀ ਹਾਂਜੀ, ਥਾਣੇ ਥਾਣੇ ਲੈ ਕੇ ਜਾਂਦੇ ਆ। ਕੀ ਪਤਾ ਇਹ ਕੁਝ ਵੀ ਕਰ ਸਕਦੇ ਆ ਸਾਡੇ ਨਾਲ, ਇਹਨਾਂ ਦੇ ਤੇ ਸਾਨੂੰ ਯਕੀਨ ਹੀ ਹੈ ਨਹੀਂ।
ਇਹ ਮੁੱਖ ਮੰਤਰੀ ਤਾਂ ਕਹਿੰਦੇ ਕਿ ਕਿਸਾਨਾਂ ਦਾ ਮੁੰਡਾ, ਪਰ ਪੁਲਿਸ ਹੁਣ ਗ੍ਰਿਫਤਾਰ ਕਿਉਂ ਕਰ ਰਹੀ ਹੈ ਕਿਸਾਨਾਂ ਨੂੰ?
ਕਿਸਾਨਾਂ ਦਾ ਮੁੰਡਾ ਹੈ ਹੀ ਨਹੀਂ, ਉਹ ਹੈ ਹੀ ਨਹੀਂ ਕਿਸਾਨਾਂ ਦਾ ਮੁੰਡਾ, ਉਹ ਬਹੁਤ ਗੰਦਾ ਗੰਦਾ ਘਟੀਆ ਕਿਸਮ ਦਾ ਇਨਸਾਨ ਹੈ।
ਇਹ ਕੀ ਲੱਗਦਾ ਕਿ Chandigarh ਥੋੜੀ ਰਾਜਧਾਨੀ ਹੈ ਨਹੀਂ ਪੰਜਾਬ ਦੀ, ਹੁਣ ਜਾਣ ਦਿੰਦੇ ਉੱਥੇ?
ਰਾਜਧਾਨੀ ਹੈ ਸਾਡੀ, ਕੀ ਪਤਾ ਇਹਨਾਂ ਨੂੰ ਸਾਥੋਂ ਕੀ ਖਤਰਾ ਹੈ। ਜਿਨ੍ਹਾਂ ਤੋਂ ਖਤਰਾ ਹੈ ਇਹਨਾਂ ਨੂੰ ਉਹ ਜਿਨ੍ਹਾਂ ਸਾਨੂੰ ਤਾਂ ਹਰੇਕ ਬੰਦੇ ਤੋਂ ਖਤਰਾ ਹੈ, ਫਿਰ ਅਸੀਂ ਤਾਂ ਫਿਰਦੇ ਆ ਸੜਕਾਂ ਤੇ ਨਾ, ਇਹ ਕੀ ਪਤਾ ਕੀ ਚਾਹੁੰਦੇ ਹੁਣ ਸਾਥੋਂ।
ਤੁਸੀਂ ਸ਼ਾਂਤਮਈ ਬੈਠੇ ਸੀਗੇ ਸਾਈਡ ਤੇ ਹੁਣ?
ਨਹੀਂ, ਸ਼ਾਂਤਮਈ ਬੈਠੇ ਸੀ, ਸਾਈਡ ਤੇ ਬੈਠੇ ਸੀ। ਇਹ ਸਾਨੂੰ ਸ਼ਾਂਤਮਈ ਵੀ ਨਹੀਂ ਬੈਠਣ ਦਿੰਦੇ। ਇਹਨਾਂ ਨੇ ਵੈਸੇ Bhagwant Mann ਦੀ ਗੰਦੀ ਕਰਤੂਤ ਹੈ ਇਹ, ਦੇਖ ਲਓ। ਹੁਣ ਸਾਨੂੰ ਇਹ ਸ਼ਾਂਤਮਈ ਬੈਠਿਆਂ ਨੂੰ ਵੀ, ਖੜਿਆਂ ਨੂੰ ਵੀ ਨਹੀਂ, ਇੱਥੇ ਬੈਠਣ ਵੀ ਨਹੀਂ ਦਿੱਤਾ। ਹੁਣ ਸਾਨੂੰ ਲੈ ਕੇ ਜਾਂਦੇ ਆ। ਵੈਸੇ ਇਹ ਕਹਿੰਦੇ ਸਾਨੂੰ ਤਾਂ ਭਗਵੰਤ ਮਾਨ ਨੇ ਕਿਹਾ ਵੀ ਇਹਨਾਂ ਨੂੰ ਗ੍ਰਿਫਤਾਰ ਕਰ ਲਓ ਵੈਸੇ।
ਭਗਵੰਤ ਮਾਨ ਨੇ ਕਿਹਾ ਕਹਿੰਦੇ?
ਹਾਂਜੀ।
ਹਾਂ, ਤੁਹਾਨੂੰ ਨਾ Chandigarh ਜਾਣ ਦੇਣਾ, ਨਾ ਇੱਥੇ ਚੁੱਪਚਾਪ ਬੈਠਣ ਦੇਣਾ ਸਾਈਡ ਤੇ, ਤੇ ਥਾਣੇ ਲੈ ਕੇ ਜਾ ਰਹੇ ਹੁਣ ਬਸ।
ਹਾਂ, ਥਾਣੇ ਲੈ ਕੇ ਜਾਂਦੇ ਆ, ਕੀ ਪਤਾ ਸਾਥੋਂ ਇਹ ਕੀ ਭਾਲਦੇ ਆ ਹੁਣ।
ਹੂੰ
ਇਹ ਭਗਵੰਤ ਮਾਨ ਨੂੰ ਹੁਣ ਪੁੱਛਣ ਵਾਲਾ ਹੈ ਵੀ ਇਹ ਜ਼ੁਲਮ ਨਹੀਂ ਸਾਡੇ ਤੇ, ਫਿਰ ਹੁਣ ਕੋਈ ਐਕਸ਼ਨ ਕਿਉਂ ਨਹੀਂ ਲੈਂਦਾ ਭਗਵੰਤ ਮਾਨ?
ਹੂੰ ਹੂੰ ਉਹ
ਸਾਨੂੰ ਸਾਡੇ ਤੇ ਜ਼ੁਲਮ ਕਰਵਾਈ ਜਾਂਦਾ ਇਹ ਪੁਲਿਸ ਵਾਲਿਆਂ ਤੋਂ।
ਹਾਂ, ਉਹ ਕੇਂਦਰ ਨੂੰ ਕਹਿੰਦੇ ਹੁੰਦੇ ਕੇਂਦਰ ਬੰਬ ਚਲਾ ਰਿਹਾ ਉੱਥੇ ਸ਼ੰਭੂ ਬਾਰਡਰ ਤੇ ਬੈਠਿਆਂ ਦੇ, ਖਨੌਰੀ ਬੈਠਿਆਂ ਦੇ, ਪਰ ਇਹ ਹੁਣ ਖੁਦ ਕੀ ਕਰ ਰਹੇ ਆ ਵੀ ਪੰਜਾਬ ਸਰਕਾਰ ਕੀ ਕਰ ਰਹੀ ਹੈ? ਉਹ ਕੇਂਦਰ ਨੂੰ ਕਹਿੰਦੇ ਕਿ ਦਿੱਲੀ ਨਹੀਂ ਆਉਣ ਦਿੰਦੇ ਸਾਨੂੰ ਤੁਸੀਂ।
ਹਾਂਜੀ, ਇਹ ਕੇਂਦਰ ਨੂੰ ਕੀ, ਇਹ ਹੁਣ ਇਹ ਮੁੱਖ ਮੰਤਰੀ ਦੇਖ ਲਓ, ਇਹ ਭਗਵੰਤ ਮਾਨ ਦੀ ਕਾਲੀ ਕਰਤੂਤ ਦੇਖ ਲਓ ਨਾ, ਇਹ ਸਾਨੂੰ Chandigarh ਵੀ ਨਹੀਂ ਜਾਣ ਦਿੰਦੇ।
ਬਿਲਕੁਲ।
Chandigarh ਜਾ ਕੇ ਅਸੀਂ ਇਹਨਾਂ ਦਾ ਕੁਛ ਨਹੀਂ ਉੱਥੇ ਅਸੀਂ ਨੁਕਸਾਨ ਤਾਂ ਨਹੀਂ ਕਰ ਦੇਣਾ। ਅਸੀਂ ਦਿੱਲੀ ਜਾ ਕੇ ਵੀ ਨਹੀਂ ਨੁਕਸਾਨ ਕੀਤਾ ਇਹਨਾਂ ਦਾ, ਇਹ ਆਪ ਹੀ ਆਪ ਦਾ ਨੁਕਸਾਨ ਕਰਵਾਈ ਜਾਂਦੇ ਆ।
ਠੀਕ ਹੈ ਜੀ, ਧੰਨਵਾਦ
ਇਹ ਲੋਕਾਂ ਦੇ ਦੁਸ਼ਮਣ ਬਣੇ ਹੋਏ ਐ।
ਜੀ। ਬਿਲਕੁਲ।